ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਨਾ ਪੋਸਟ ਜਿਹੜੀ ਚੱਲ ਰਹੀ ਹੈ, ਇਹ 'ਤੇ ਲਿਖਿਆ, ਭੈਣ ਕੰਚਨ ਕੁਮਾਰੀ ਦਾ ਭੋਗ 17 ਤਰੀਕ ਨੂੰ 12 ਵਜੇ ਗੁਰਦੁਆਰਾ ਪਰਮੇਸ਼ਰ ਦਵਾਰ ਵਿਖੇ ਰੱਖਿਆ ਜਾ ਰਿਹਾ ਹੈ। ਭੋਗ ਦੀ ਰਸਮ ਦਾ ਸਾਰਾ ਖਰਚ ਗੁਰਦੁਆਰਾ ਪਰਮੇਸ਼ਰ ਦਵਾਰ ਵੱਲੋਂ ਕੀਤਾ ਜਾਵੇਗਾ। ਆਪ ਸਭ ਨੇ ਹਾਜ਼ਰੀ ਜ਼ਰੂਰ ਭਰਨੀ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ। ਹੁਣ ਇਹ ਪੋਸਟ ਸਹੀ ਆ ਜਾਂ ਗਲਤ ਆ, ਇਸ ਬਾਰੇ ਵਿਚਾਰ ਮੈਨੂੰ ਹਜੇ ਨਹੀਂ ਪਤਾ। ਮੈਂ ਤੁਹਾਨੂੰ ਪੋਸਟ ਵੀ ਦਿਖਾ ਦਿੰਦਾ ਦੂਸਰੇ ਪਾਸੇ ਕੈਮਰਾ ਕਰਕੇ। ਆਹ ਦੇਖੋ, ਆਹ ਪੋਸਟ ਹੈ, ਮੈਂ ਦੂਸਰੇ ਫੋਨ ਤੋਂ ਦਿਖਾ ਰਿਹਾ। ਆਹ ਫੋਨ ਵੀ ਥੋੜ੍ਹਾ ਥੋੜ੍ਹਾ ਜਿਹਾ ਵਿੱਚ ਦਿਖਾ ਦਿੰਦਾ। ਤੇ ਹੁਣ ਇਸ ਬਾਰੇ ਤੁਸੀਂ ਦੱਸੋ ਕੀ ਰਾਏ ਵਿਚਾਰ ਹੈ, ਕੀ ਇਹ ਸੱਚਾਈ ਹੈ ਜਾਂ ਗਲਤ ਹੈ, ਫੇਕ ਨਿਊਜ਼ ਹੈ, ਕਿਵੇਂ ਹੈ, ਕਾਰਨ ਕੀ ਹੈ, ਸੱਚ ਕੀ ਹੈ? ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਮੈਂ ਨਹੀਂ ਸੁਣਦਾ ਵੀ ਸੱਚ ਹੈ ਜਾਂ ਝੂਠ ਹੈ, ਤੇ ਮੈਨੂੰ ਤਾਂ ਇਹ ਸਾਰੀ ਫੇਕ ਨਿਊਜ਼ ਹੀ ਲੱਗਦੀ ਆ। ਪਰ ਫਿਰ ਵੀ ਜੇ ਸਹੀ ਆ ਤਾਂ ਦੱਸਿਓ ਵੀ ਸੱਚ ਕੀ ਆ, ਸੱਚਾਈ ਕੀ ਆ, ਬੋਲਿਓ ਇਸ ਪੋਸਟ ਬਾਰੇ।